ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਦਾ ਉਚਾਰਨ ਸਿੱਖਣਾ ਹੈ ਜੋ ਆਮ ਹੀ ਸੰਗਤਾਂ ਜੋ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ, ਉਹ ਗਲਤ ਫਹਿਮੀ ਦੇ ਵਿੱਚ ਪੈ ਕਰਕੇ ਫਿਰ ਗਲਤੀ ਉਚਾਰਨ ਕਰ ਜਾਂਦੀਆਂ। ਗਲਤ ਫਹਿਮੀ ਵਿੱਚ ਕਿਵੇਂ ਪੈਂਦੀਆਂ ਕਿ ਉਹਨਾਂ ਦੇ ਵਿਚਾਰ ਹੁੰਦੇ ਨੇ ਕਿ ਇਹ ਸਿਹਾਰੀ ਲੱਗੀ ਏ, ਇਸ ਨੂੰ ਸਿਹਾਰੀ ਲਾ ਕੇ ਉਚਾਰਨ ਕਰਨਾ ਹੈ, ਇੱਥੇ ਸਿਹਾਰੀ ਲੱਗੀ ਏ, ਇੱਥੇ ਔਂਕੜ ਲੱਗਾ, ਇਹ ਸਾਰੇ ਉਚਾਰਨ ਕਰਨੇ ਨੇ। ਸੋ ਅੱਜ ਆਪਾਂ ਇਹਨਾਂ ਸ਼ਬਦਾਂ ਦੇ ਉਚਾਰਨ ਸਿੱਖਣੇ ਨੇ, ਗੁਰਬਾਣੀ ਵਿੱਚ ਕਈ ਵਾਰ ਆਏ ਨੇ। ਪੱਪਾ ਤੱਤੇ ਸਿਹਾਰੀ ਤੱਤਾ ਗੁਰਬਾਣੀ ਦੇ ਵਿੱਚ ਕਈ ਥਾਂ ਤੇ ਆਇਆ ਹੈ। ਬਹੁਤ ਵਾਰ ਗੁਰਬਾਣੀ ਦੇ ਵਿੱਚ ਇਹ ਪਾਠ ਆਇਆ ਹੈ ਤੇ ਸੰਗਤਾਂ ਆਮ ਪੜ੍ਹ ਜਾਂਦੀਆਂ ਪਤਿਤ। ਪਤਿਤ ਪਾਠ ਉਚਾਰਨ ਨਹੀਂ ਕਰਨਾ ਸੰਗਤ ਜੀ, ਇਸ ਦਾ ਉਚਾਰਨ ਕਰਨਾ ਪਤਤ। ਪਤਤ ਪਤਤ ਪੜ੍ਹਨਾ ਹੈ, ਪਤਿਤ ਨਹੀਂ ਕਹਿਣਾ, ਕਿਉਂਕਿ ਕੁਝ ਸਿਹਾਰੀਆਂ ਸੰਗਤ ਜੀ ਸਾਇਲੈਂਟ ਹੋ ਜਾਂਦੀਆਂ ਕੁਝ ਸ਼ਬਦਾਂ ਦੇ ਵਿੱਚ ਤੇ ਕੁਝ ਸ਼ਬਦਾਂ ਵਿੱਚ ਸਿਹਾਰੀਆਂ ਪੂਰੀਆਂ ਬੋਲੀਆਂ ਜਾਂਦੀਆਂ। ਕਿੱਥੇ ਬੋਲੀਆਂ ਜਾਂਦੀਆਂ ਉਹ ਵੀ ਆਪਾਂ ਦੱਸਾਂਗੇ ਅੱਜ, ਤੇ ਕਿੱਥੇ ਸਾਇਲੈਂਟ ਹੋ ਰਹੀਆਂ ਉਹ ਤੁਹਾਨੂੰ ਆਪ ਨੂੰ ਪਤਾ ਲੱਗ ਜਾਣਾ। ਪਤਤ ਪਤਤ ਉਚਾਰਨ ਕਰਨਾ, ਕਿਤੇ ਵੀ ਗੁਰਬਾਣੀ ਵਿੱਚ ਇਹ ਸ਼ਬਦ ਆਉਂਦਾ ਹੈ, ਭਾਵੇਂ ਤੱਤੇ ਦੇ ਔਂਕੜ ਆ ਜਾਂਦਾ, ਤੱਤੇ ਨੂੰ ਸਿਹਾਰੀ ਤੱਤੇ ਔਂਕੜ ਆਉਂਦਾ ਹੈ, ਜਾਂ ਤੱਤੇ ਨੂੰ ਸਿਹਾਰੀ ਤੱਤੇ ਨੂੰ ਸਿਹਾਰੀ ਫਿਰ ਇੱਥੇ ਆ ਜਾਂਦੀ, ਕਿਤੇ ਵੀ ਗੁਰਬਾਣੀ ਸ਼ਬਦ ਆਉਂਦਾ ਹੈ ਤੇ ਪਤਤ ਹੀ ਉਚਾਰਨ ਕਰਨਾ ਹੈ। ਦੂਜਾ ਸ਼ਬਦ, ਕਿਉਂਕਿ ਜੇ ਤੁਸੀਂ ਵੇਖਣਾ ਕਿ ਸ਼ਬਦ ਕਿੰਨੇ ਅੰਗ ਤੇ ਆਉਂਦਾ ਹੈ, ਇੱਕ ਤਾਂ ਤਰਾਨਵੇਂ ਅੰਗ ਤੇ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਤੁਸੀਂ ਦਰਸ਼ਨ ਕਰ ਸਕਦੇ, ਬਾਕੀ ਇਹ ਕਈ ਥਾਵਾਂ ਤੇ ਆਉਂਦਾ ਹੈ। ਇਹ ਵੀ ਸ਼ਬਦ ਕਈ ਥਾਵਾਂ ਤੇ ਸੰਗਤ ਜੀ ਆਉਂਦਾ ਹੈ। ਗੁਰਬਾਣੀ ਦਾ ਪਾਠ ਜਦੋਂ ਤੁਸੀਂ ਕਰਦੇ ਹੋ, ਜਦੋਂ ਵੀ ਸ਼ਬਦ ਆਉਂਦਾ ਪੱਪਾ ਵਾਵੇ ਨੂੰ ਸਿਹਾਰੀ ਤੱਤੇ ਔਂਕੜ, ਇਹ ਸੰਗਤ ਜੀ ਆਨੰਦ ਸਾਹਿਬ ਦੇ ਵਿੱਚ ਵੀ ਕਈ ਵਾਰ ਆਇਆ ਹੈ, ਆਨੰਦ ਸਾਹਿਬ ਦੇ ਵਿੱਚ ਵੀ ਆਉਂਦਾ ਹੈ ਤੇ ਇਸ ਦਾ ਉਚਾਰਨ ਹੈ ਪਵਿੱਤ। ਇੱਥੇ ਵਾਵੇ ਨੂੰ ਸਿਹਾਰੀ ਪੂਰੀ ਬੋਲੀ ਜਾਵੇਗੀ, ਪਵਿੱਤ ਉਚਾਰਨ ਕਰਨਾ, ਪਵਿੱਤ ਪਵਿੱਤ ਬੋਲ ਕੇ। ਇਹ ਪਤਤ, ਇਹ ਪਵਿੱਤ ਉਚਾਰਨ ਕਰਨਾ ਹੈ। ਆਪ ਜੀ ਨੂੰ ਸਮਝ ਲੱਗ ਗਈ ਹੋਵੇਗੀ, ਧਿਆਨ ਰੱਖਣਾ, ਜਿੱਥੇ ਇਹ ਪਾਠ ਆਉਂਦਾ ਹੈ ਪਤਤ, ਜਿੱਥੇ ਇਹ ਪਾਠ ਆਉਂਦਾ ਹੈ ਪਵਿੱਤ ਉਚਾਰਨ ਕਰਨਾ ਹੈ। ਅੱਗੇ ਸੰਗਤ ਜੀ ਆ ਗਏ ਵਾਵੇ ਨੂੰ ਸਿਹਾਰੀ ਚੱਚੇ ਕੰਨਾ ਰਾਰੇ ਲਾਂ। ਇਹ ਪਾਠ ਜਪਜੀ ਸਾਹਿਬ ਦੇ ਵਿੱਚ ਵੀ ਆਉਂਦਾ ਹੈ, ਗੁਰਬਾਣੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਕਈ ਵਾਰ ਆਇਆ ਹੈ। ਇਹ ਪਾਠ ਵੀ ਗੁਰਬਾਣੀ ਵਿੱਚ ਕਈ ਵਾਰ ਆਇਆ ਹੈ। ਵਾਵੇ ਨੂੰ ਬਿਹਾਰੀ ਚੱਚੇ ਕੰਨਾ ਰਾਰੇ ਸਿਹਾਰੀ, ਜਾਂ ਰਾਰੇ ਨੂੰ ਔਂਕੜ ਵੀ ਕਈ ਵਾਰ ਆਇਆ ਹੈ। ਸੋ ਇਸ ਦਾ ਉਚਾਰਨ ਆਪਾਂ ਸੰਗਤ ਜੀ ਕਿਵੇਂ ਕਰਨਾ ਹੈ? ਹੁਣ ਸੰਗਤਾਂ ਦਾ ਇਹ ਮਨ ਵਿੱਚ ਖਿਆਲ ਹੁੰਦਾ ਹੈ ਕਿ ਇਹਨੂੰ ਪੜ੍ਹ ਜਾਂਦੀਆਂ ਵਿਚਾਰੇ, ਇਹਨੂੰ ਪੜ੍ਹ ਜਾਂਦੀਆਂ ਵਿਚਾਰੇ, ਦੋਨਾਂ ਨੂੰ, ਕਿ ਰਾਰੇ ਨੂੰ ਸਿਹਾਰੀ ਵੀ ਪੂਰੀ ਲਾ ਕੇ ਉਚਾਰਨ ਲਾ ਉਚਾਰਨ ਕਰਦੀਆਂ। ਕਿਵੇਂ ਪੜ੍ਹਨਾ ਹੈ?
ਇਸ ਦਾ ਉਚਾਰਨ ਸੰਗਤ ਜੀ ਮਾਤਰਾ ਵੱਡੀਆਂ ਮਾਤਰਾ ਲੱਗੀਆਂ, ਧਿਆਨ ਰੱਖਣਾ। ਵਿਚਾਰੇ, ਵਿਚਾਰੇ ਉਚਾਰਨ ਕਰਨਾ, ਵਾਵੇ ਨੂੰ ਸਿਹਾਰੀ, ਚੱਚੇ ਕੰਨਾ ਰਾਰੇ ਲਾਂ ਵਿਚਾਰੇ। ਤੇ ਆਪਾਂ ਕੀ ਪੜ੍ਹਦੇ ਹਾਂ? ਵਿਚਾਰੇ। ਵਿਚਾਰੇ ਨਹੀਂ ਪੜ੍ਹਨਾ, ਵਿਚਾਰੇ ਹੁੰਦਾ ਵਾਵੇ ਨੂੰ ਜੇ ਬਿਹਾਰੀ ਲੱਗੀ ਹੋਵੇਗੀ, ਜੇ ਵਾਵੇ ਨੂੰ ਬਿਹਾਰੀ ਲਾਵਾਂਗੇ ਫਿਰ ਵੀ ਦੀ ਆਵਾਜ਼ ਨਿਕਲਦੀ, ਵਾਵੇ ਨੂੰ ਬਿਹਾਰੀ ਵੀ, ਇੱਥੇ ਵਾਵੇ ਨੂੰ ਸਿਹਾਰੀ ਲੱਗੀ ਹੈ। ਇਸ ਦਾ ਉਚਾਰਨ ਵਿਚਾਰੇ, ਵਿਚਾਰੇ। ਇਹ ਵਿਚਾਰ ਬੋਲਣਾ, ਵੀ ਵਾ ਇੱਥੇ ਵੀ ਬਿਹਾਰੀ ਲੱਗੀ, ਬਿਹਾਰੀ ਦੀ ਆਵਾਜ਼ ਉਚਾਰਨ ਹੋਵੇਗੀ ਵਿਚਾਰ, ਵਿਚਾਰ। ਰਾਰੇ ਨੂੰ ਸਿਹਾਰੀ ਸਾਇਲੈਂਟ ਹੋ ਜਾਣੀ ਹੈ, ਵਿਚਾਰੇ ਨਹੀਂ ਬੋਲਣਾ, ਵਿਚਾਰੇ ਹੁੰਦਾ ਰਾਰੇ ਦੇ ਲਾਂ ਦੇ ਨਾਲ। ਵਿਚਾਰ, ਵਿਚਾਰ, ਰਾਰੇ ਸਿਹਾਰੀ, ਵਿਚਾਰ ਇਸ ਤਰ੍ਹਾਂ ਉਚਾਰਨ ਹੋਣਾ ਹੈ। ਬਿਹਾਰੀ ਤੇ ਸਿਹਾਰੀ ਦਾ ਇਹ ਫਰਕ ਵੇਖੋ, ਵਿਚਾਰੇ, ਵੇ ਵੀ, ਵੇ ਵੀ, ਕਿੰਨਾ ਫਰਕ ਬਣਦਾ ਇਹ ਧਿਆਨ ਰੱਖਣਾ। ਵਿਚਾਰੇ, ਵਿਚਾਰੇ, ਇਹ ਲੰਮਾ ਕਰਕੇ ਵਿਚਾਰ, ਵਿਚਾਰ ਜਾਂ ਵਿਚਾਰੇ ਵੀ ਪਾਠ ਆਉਂਦਾ ਹੈ। ਰਾਰੇ ਨੂੰ ਲਾਂ ਦੇ ਨਾਲ ਵੀ ਕਈ ਥਾਂ ਤੇ ਪਾਠ ਆਇਆ ਹੈ, ਔਂਕੜ ਦੇ ਨਾਲ ਵੀ ਪਾਠ ਆਇਆ ਹੈ, ਸਿਹਾਰੀ ਦੇ ਨਾਲ ਤੁਸੀਂ ਵੇਖ ਰਹੇ ਹੋ। ਵਿਚਾਰੇ ਇਹ ਜੇ ਵਾਵੇ ਨੂੰ ਬਿਹਾਰੀ ਦੇ ਨਾਲ ਆਉਂਦਾ ਹੈ ਫਿਰ ਵਿਚਾਰੇ ਬੋਲਣਾ ਹੈ, ਜੇ ਸਿਹਾਰੀ ਦੇ ਨਾਲ ਆ ਰਿਹਾ ਤੇ ਵਿਚਾਰੇ, ਜਲਦੀ ਦੇ ਨਾਲ ਵਿਚਾਰੇ। ਇਹ ਵਿਚਾਰ, ਵਿਚਾਰ ਉਚਾਰਨ ਕਰਨਾ। ਅੱਗੇ ਆ ਗਿਆ ਧੱਦੇ ਸਿਹਾਰੀ ਐੜੇ ਕੰਨਾ ਵਾਵਾ ਹਾਏ ਸਿਹਾਰੀ। ਉਹੀ ਸ਼ਬਦ ਸੰਗਤ ਜੀ ਇੱਥੇ ਲਾਂ ਦੇ ਨਾਲ ਆਇਆ ਹੈ, ਇੱਥੇ ਸਿਹਾਰੀ ਦੇ ਨਾਲ। ਕਈ ਥਾਂ ਤੇ ਗੁਰਬਾਣੀ ਦੇ ਵਿੱਚ ਇਹ ਪਾਠ ਆਉਂਦੇ ਨੇ। ਆਮ ਤਾਂ ਤੁਸੀਂ ਆਨੰਦ ਸਾਹਿਬ ਦੇ ਵਿੱਚ ਵੇਖੋਗੇ ਅਖੀਰਲੀ ਪੌੜੀ ਦੇ ਵਿੱਚ, ਅਖੀਰਲੀ ਪੌੜੀ ਦੇ ਵਿੱਚ ਇਹ ਸ਼ਬਦ ਆਉਂਦੇ ਨੇ। ਆਪਾਂ ਕੀ ਪੜ੍ਹਦੇ ਹਾਂ ਸੰਗਤ ਜੀ? ਧਿਆਵਹਿ ਧਿਆਵਹਿ, ਦੋਨੇ ਪਾਠ ਇੱਕੋ ਪੜ੍ਹ ਜਾਂਦੇ ਆ। ਕਿਤੇ ਵੀ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਪਾਠ ਆਉਂਦਾ ਹੈ ਵਾਵੇ ਹਾ ਹਾਹੇ ਨੂੰ ਸਿਹਾਰੀ ਦੇ ਨਾਲ, ਤੇ ਹਾਹੇ ਨੂੰ ਸਿਹਾਰੀ ਜਿਹੜੀ ਲੱਗੀ ਅੱਧੀਆਂ ਦਲਾਵਾਂ ਦੀ ਆਵਾਜ਼ ਕੱਢੇਗੀ ਜਦੋਂ ਇਸ ਤਰ੍ਹਾਂ ਪਾਠ ਆ ਜਾਵੇ। ਗੱਗੇ ਕੰਨਾ ਵਾਵਾ ਹਾਏ ਸਿਹਾਰੀ, ਗੱਗੇ ਕੰਨਾ ਵਾਵਾ ਹਾਏ ਸਿਹਾਰੀ ਪਾਠ ਆਉਂਦਾ ਗੁਰਬਾਣੀ ਵਿੱਚ ਕਈ ਥਾਂ ਤੇ। ਉਹ ਪੜ੍ਹਦੇ ਸੰਗਤਾਂ ਕਈ ਗਾਵੇਹ, ਹਾਏ ਨੂੰ ਸਿਹਾਰੀ ਗਾਵੇਹ, ਪਰ ਜੇ ਹਾਹੇ ਨੂੰ ਲਾਵੇ ਫਿਰ ਉਸੇ ਨੂੰ ਗਾਵੇਹ ਪੜ੍ਹ ਜਾਂਦੀ ਹੈ। ਉਹ ਆਪਾਂ ਅਗਲੀ ਵੀਡੀਓ ਵਿੱਚ ਵੀਡੀਓ ਲਿਆਵਾਂਗੇ, ਸੰਥਿਆ ਕਰਾਵਾਂਗੇ ਕਿ ਉਹ ਉਸ ਦਾ ਉਚਾਰਨ ਕਿਵੇਂ ਕਰਨਾ। ਅੱਜ ਆਪਾਂ ਸਿੱਖ ਰਹੇ ਹਾਂ ਸੰਗਤ ਜੀ ਹਾਹੇ ਨੂੰ ਸਿਹਾਰੀ ਤੇ ਹਾਹੇ ਨੂੰ ਲਾਂ। ਇਹ ਇਸ ਦਾ ਉਚਾਰਨ ਹੈ ਧਿਆਵਹਿ, ਧਿਆਵਹਿ ਉਚਾਰਨ ਕਰਨਾ ਹੈ। ਹਾਹੇ ਨੂੰ ਸਿਹਾਰੀ ਅੱਧੀਆਂ ਦਲਾਵਾਂ ਦੀ ਆਵਾਜ਼ ਆਵੇਗੀ। ਇਹ ਧਿਆਵਹਿ, ਧਿਆਵਹਿ, ਹੇ ਹਾਹੇ ਲਾਂ ਹੇ, ਧਿਆਵਹਿ, ਧਿਆਵਹਿ, ਧਿਆਵਹਿ।
ਸਮਝ ਲੱਗ ਗਈ ਹੋਵੇਗੀ ਆਪ ਜੀ ਨੂੰ। ਧਿਆਵਹਿ ਧਿਆਵਹਿ ਇਸ ਤਰ੍ਹਾਂ ਉਚਾਰਨ ਕਰਨਾ। ਸੋ ਸੰਗਤ ਜੀ, ਸਾਰੀਆਂ ਪੰਕਤੀਆਂ ਦਾ ਤੁਹਾਨੂੰ ਸਮਝ ਲੱਗ ਗਈ ਹੋਵੇਗੀ। ਪਤਿਤ ਪਵਿੱਤ ਵਿਚਾਰੇ ਵਿਚਾਰ ਧਿਆਵਹਿ ਧਿਆਵਹਿ। ਸੋ YouTube ਦੀ ਪਲੇਲਿਸਟ ਵਿੱਚ ਸਾਰੀ ਸੰਥਿਆ ਪਈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਗੁਰਬਾਣੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ। ਰਾਤ ਨੂੰ ਸਵਾ ਅੱਠ ਵਜੇ ਲਾਈਵ ਸੰਥਿਆ ਹੁੰਦੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।